ਕਹਿੰਦੇ ਡੱਲੇ ਆਲ ਤਾਂ ਡਰਾਮੇ ਕਰਦਾ ਕੈਂਸਰ ਪੇਸ਼ੈਂਟ ਕੋਈ 15 ਦਿਨ ਭੁੱਖਾ ਰਹਿ ਸਕਦਾ ਮੰਨ ਲੈਨੇ ਆ ਡਰਾਮੇ ਕਰਦੇ ਆ ਫਿਰ ਆਪਾਂ ਵੀ ਇੱਕ ਡਰਾਮਾ ਕਰਕੇ ਦੇਖ ਲੈਨੇ ਆ 12 ਤਰੀਕ ਦੀ ਕਾਲ ਦਿੱਤੀ ਆ ਕਹਿੰਦੇ ਤੁਸੀਂ ਇੱਕ ਡਾਂਗੀ ਭੁੱਖੇ ਰਹਿ ਕੇ ਦੇਖ ਲਓ ਤੁਹਾਨੂੰ ਵੀ ਪਤਾ ਲੱਗ ਜੂ ਕਿ ਡਰਾਮਾ ਕੀ ਹੁੰਦਾ ਪਰ ਸਾਡਾ ਕੋਈ ਕਸੂਰ ਨਹੀਂ ਨਾ ਅਸੀਂ ਕਦੇ ਕੁਝ ਦੇਖਿਆ ਨਹੀਂ ਕਹਿੰਦੇ ਕਿਸੇ ਦੀ ਮੌਤ ਕਦੇ ਕੋਈ ਮਰਦਾ ਸੁਣਿਆ ਪਰ ਬੰਦੇ ਮਰਦੇ ਆਇਆ ਪਰ ਇਸ ਕੰਮ ਵਾਸਤੇ ਬੰਦਾ ਹੋਣਾ ਜ਼ਰੂਰੀ ਆ ਤੇ ਹੁਣ ਤੁਸੀਂ ਆਪ ਦਾ ਸਬੂਤ ਦਿਨਾ ਤੁਸੀਂ ਬੰਦੇ ਹੋ ਕਿ ਪਸ਼ੂ ਹੋ ਕਿਉਂਕਿ ਪਸ਼ੂਆਂ ਦੇ ਵਿੱਚ ਸੰਵੇਦਨਾ ਨਹੀਂ ਹੁੰਦੀ ਪਰ ਜਿਹੜਾ ਬੰਦਾ ਨਾ ਤੇ ਜਿਨੇ ਡੱਲੇ ਵਾਲ ਸਾਹਿਬ ਦਾ ਕੀ ਹੈ ਕੱਲ ਵਾਲਾ ਲੈਕਚਰ ਸੁਣਿਆ ਸਟੇਜ ਤੇ ਬੈਠੇ ਜਦੋਂ ਭਾਵਕ ਹੋਏ ਸੀ 15 ਦਿਨ ਦਾ ਕੈਂਸਰ ਪੇਸ਼ੈਂਟ ਭੁੱਖਾ ਬੈਠਾ ਇੱਕ ਅਪੀਲ ਕਰਦਾ ਯਾਰ ਬੈਠਾ ਕੀ ਦੀ ਖਾਤਰ ਆ ਜਿਹਨੂੰ ਤੁਸੀਂ ਅੰਨਦਾਤਾ ਕਹਨੇ ਹੋ ਜਿਹਦਾ ਦਿੱਤਾ ਖਾਣ ਤੋਂ ਪਹਿਲਾਂ ਤੁਸੀਂ ਨਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹੋ ਨਾ ਮੂੰਹ 'ਚ ਬੁਰਕੀ ਪਾਉਣ ਤੋਂ ਪਹਿਲਾਂ ਆਪਦੇ ਧਰਮ ਮੁਤਾਬਕ ਪਰ ਉਹ ਅੰਨ ਦੀ ਜਿਹੜੀ ਕੀ ਆ ਬੁਰਕੀ ਆ ਤੁਹਾਡੀ ਪਲੇਟ ਦੇ ਵਿੱਚ ਆਈ ਜੀ ਦੇ ਜਰੀਏ ਨਾ ਜਿਹਨੂੰ ਤੁਸੀਂ ਅੰਨਦਾਤਾ ਕਹਨੇ ਹੋ ਉਹਨਾਂ ਖਤਰਾ ਜਿ ਜਗਦੀਸ਼ ਸਿੰਘ ਡੱਲੇ ਵਾਲਾ ਆਪਣੀ ਜਾਨ ਦੇਣ ਤੇ ਤਾਰੂ ਹੋਇਆ ਬੈਠਾ ਤੇ ਇਹ ਤੁਹਾਡੇ ਚ ਸੰਵੇਦਨਾ ਬਾਕੀ ਹੈਗੀ ਆ ਤੇ ਤੁਸੀਂ ਪਸ਼ੂ ਨਹੀਂ ਹੈਗੇ ਤਾਂ ਫਿਰ 12 ਤਰੀਕ ਨੂੰ ਇੱਕ ਕੀ ਆ ਸਨੇਹਾ ਦਿੱਤਾ ਤੇ ਮੋਰਚੇ ਬਨੋਂ ਇੱਕ ਡੰਗ ਦੀ ਰੋਟੀ ਛੱਡਣੀ ਆ ਤੇ ਤੁਹਾਨੂੰ ਵੀ ਪਤਾ ਲੱਗ ਜੂ ਕਿ ਡਰਾਮਾ ਹੁੰਦਾ ਕਿਵੇਂ ਆ ਤੇ 15 ਦਿਨ ਦਾ ਬਜ਼ੁਰਗ ਬਾਪੂ ਇੱਕ ਕੀ ਆ ਭੁਖਣ ਪਾਣਾ ਬੈਠਾ ਤੇ 12 ਤਰੀਕ ਨੂੰ 17 ਦਿਨ ਪੂਰੇ ਹੋ ਜਾਣੇ ਆ ਜੋ ਉਹਦੇ ਵਾਸਤੇ ਮਨ 'ਚ ਭੋਰਾ ਵੀ ਹਮਦਰਦੀ ਹੈਗੀ ਆ ਤਾਂ 12 ਤਰੀਕ ਨੂੰ ਇੱਕ ਡੰਗ ਦੀ ਰੋਟੀ ਛੱਡ ਕੇ ਨਾ ਆਪਣੇ ਪਰਿਵਾਰ ਨਾਲ ਇੱਕ ਤਸਵੀਰ ਪਾਉਣ ਵਾਸਤੇ ਕਿਹਾ ਤੇ ਲਿਖਣਾ ਕੀ ਆ ਬੋਇਸਪੋਰਟ ਜਗਜੀਤ ਸਿੰਘ ਡੱਲੇਵਾਲ ਪਰ ਸੋਚ ਕੇ ਦੇਖੋ ਯਾਰ ਬੰਦਾ ਮਰਦਾ ਕਦੋਂ ਆ ਜਦੋਂ ਬੰਦੇ ਕੋਲੇ ਕੋਈ ਰਾਹ ਨਹੀਂ ਬਚਦਾ ਉਦੋਂ ਬੰਦਾ ਫਿਰ ਕੀ ਆ ਮਰਨ ਦਾ ਰਾਹ ਚੁਣਦਾ ਅਜੇ ਰਾਹ ਕੋਈ ਨਹੀਂ ਛੱਡਿਆ ਤੇ ਡਰਾਮਾ ਕੀ ਕਹੀ ਜਾਂਦਾ ਕਿ ਜਗਜੀਤ ਸਿੰਘ ਡੱਲੇਵਾਲ ਡਰਾਮੇ ਕਰਦਾ ਉਹ ਡਰਾਮੇ ਸਰਕਾਰਾਂ ਕਰਦੀਆਂ ਨੇ ਜਿਹੜੀਆਂ ਕਹਿੰਦੀਆਂ ਸੀ ਇਹ ਟਰੈਕਟਰ ਨੂੰ ਟੈਂਕ ਬਣਾ ਕੇ ਲੈ ਕੇ ਆਉਂਦੇ ਆ ਦਿੱਲੀ ਪੈਦਲ ਆ ਜਾਣ ਤੇ ਜਦੋਂ ਪੈਦਲ ਵਾਸਤੇ ਤੁਰਦੇ ਆ ਫੇਰ ਵੀ ਕੀ ਆ ਫੇਰ ਵਜਦੇ ਆ ਉਹਨਾਂ ਦੇ ਯਾਰ ਕਹਿੰਦੇ ਸੜਕਾਂ ਕਿਸਾਨਾਂ ਨੇ ਰੋਕੀਆਂ ਨੇ ਤੇ ਖੁਦ ਬੈਰੀਗੇਡ ਤੇ ਟੋਏ ਪੱਟ ਕੇ ਤਾਰਾਂ ਲਾ ਕੇ ਸਾਰੀ ਟ੍ਰੈਫਿਕ ਜਾਮ ਕਰ ਰੱਖੀ ਆ ਐਮਐਸਪੀ ਦੀ ਗਰੰਟੀ ਦੇਣ ਦਾ ਵਾਅਦਾ ਕਰਕੇ ਕੀ ਇਹ ਦਿਲਗੋਠਾ ਕੇ ਤੋਰੇ ਸੀਗੇ ਉਹ ਵੀ ਸੈਂਟਰ ਸਰਕਾਰ ਦਾ ਡਰਾਮਾ ਸਾਬਤ ਹੋਇਆ ਸਰਕਾਰ ਮੰਨੇ ਚਾਹੇ ਨਾ ਮੰਨੇ ਪਰ ਤੁਸੀਂ ਤਾਂ ਮੰਨ ਜੋ ਯਾਰ ਪਰ ਅਸੀਂ ਬੰਦੇ ਦੇ ਮਰਨ ਤੋਂ ਬਾਅਦ ਹੀ ਮੰਨਦੇ ਆ ਜਦੋਂ ਮਰ ਜਾਂਦਾ ਨਾ ਬੰਦਾ ਉਦੋਂ ਮਗਰੋਂ ਅਸੀਂ ਕਹਿੰਨੇ ਕਿ ਹਾਂ ਯਾਰ ਬੰਦਾ ਚੰਗਾ ਸੀ ਫਿਰ ਭੋਗਾ ਦੇ ਵੀ ਘਟ ਹੁੰਦੇ ਆ ਇਹ ਕਰਵਾ 14 ਵਰਤ ਰੱਖ ਕੇ ਆਪਣੇ ਘਰ ਵਾਲਿਆਂ ਜਿਹਨੇ ਸੁੱਖਾਂ ਮੰਦੀਆਂ ਨੇ ਉਹਨਾਂ ਮਾਤਾਵਾਂ ਭੈਣਾਂ ਨੂੰ ਮੈਂ ਇੱਕ ਬੇਨਤੀ ਕਰਦਾ ਇੱਕ ਡੰਗ ਦੀ ਰੋਟੀ ਤੋਂ ਕੀ ਆ ਗਰੇਜ ਕਰ ਲਿਓ ਜਿਵੇਂ ਬੇਦਾਵਾ ਦੇ ਕੇ ਆਏ ਸਿੰਘਾਂ ਨੂੰ ਨਾ ਉਹਨਾਂ ਦੀ ਘਰ ਵਾਲਿਆਂ ਨੇ ਚੂੜੀਆਂ ਸਿੱਟ ਕੇ ਕਿਹਾ ਜੀ ਥੋਤੋਣੀ ਹੁੰਦਾ ਅਸੀਂ ਕਰਦੀਆਂ ਤੁਸੀਂ ਘਰਾਂ 'ਚ ਬੈਠੀਆਂ ਨੇ ਇੱਕ ਡੰਗ ਦੀ ਰੋਟੀ ਤੋਂ ਜਵਾਬ ਦੇਣਾ ਤੇ ਹੈਸ਼ਟੈਗ ਪਾ ਕੇ ਇੱਕ ਪੋਸਟ ਪਾਉਣੀ ਆ ਉਹਦੇ ਪਰਿਵਾਰ ਨਾਲ ਖਿੱਚ ਕੇ ਕਿ ਵੋਹੀ ਸਪੋਰਟ ਜਗਜੀਤ ਸਿੰਘ ਡੱਲਿਆ ਥੋੜਾ ਕੱਖ ਵੀ ਨਹੀਂ ਲੱਗਣਾ ਪਰ ਹੌਸਲਾ ਜਿਹੜਾ ਮਿਲਣਾ ਉਥੇ ਲੜਾਈ ਲੜਨ ਵਾਲਿਆਂ ਨੂੰ ਨਹੀਂ ਲੜ ਸਕਦੇ ਲੜਨ ਵਾਲੇ ਦੇ ਮਗਰੀ ਖੜ ਚੋ ਯਾਰ ਸਾਥ ਹੀ ਦੇ ਦਿਓ ਪੋਸਟ ਹੀ ਸ਼ੇਅਰ ਕਰ ਦਿਓ ਅੰਨ ਦਾਤੇ ਵਾਸਤੇ ਇੱਕ ਦਿਨ ਤੰਨ ਛੱਡ ਸਕਦੇ ਹੁਣ ਕਈ ਸੋਚਦੇ ਹੋਣਗੇ ਕਿ ਇੱਕ ਦਿਨ ਭੁੱਖੇ ਰਹਿਣ ਨਾਲ ਕੀ ਹੋਜੂ ਜਿਹੜਾ ਮੋਦੀ ਕਹਨੇ ਕਿਹਾ ਸੀ ਨਾ ਕਰੇ ਵੀ ਥਾਲੀ ਖੜਕਾਓ ਕਰੋਨਾ ਭਜੂਗਾ ਕਰੋਨਾ ਨਹੀਂ ਭਜਾਉਂਦਾ ਸੀਗਾ ਰੌਲਾ ਇਹ ਕੀ ਸੀਗਾ ਕਿ ਲੋਕਾਂ ਦੇ ਵਿੱਚ ਇੱਕ ਸਪਿਰਟ ਭਰਨੀ ਸੀ ਤੇ ਥੋੜਾ ਇਹ ਐਕਸ਼ਨ ਉਥੇ ਬੈਠੇ ਲੋਕਾਂ ਦੇ ਵਿੱਚ ਵੀ ਕੀ ਇੱਕ ਸਪਿਰਟ ਭਰੂਆ ਉਨਨੂੰ ਅਸਾਥੂਆ ਕਿ ਹਾਂ ਯਾਰ ਲੋਕ ਸਾਡੇ ਕੀ ਐ ਇਸ ਅੰਦੋਲਨ ਦੇ ਨਾਲ ਖੜੇ ਆ ਤੇ ਮੈਂ ਬਾਕੀ ਕਿਸਾਨ ਆਗੂਆਂ ਨੂੰ ਵੀ ਇੱਕੋ ਬੇਨਤੀ ਕਰਦਾ ਕਿ ਤੁਸੀਂ ਕੀ ਮੂੰਹ ਦਿਖਾਉਂਗੇ ਜੇ ਮੰਨ ਲਓ ਡੱਲਿਆ ਸਾਹਿਬ ਨੂੰ ਕਿ ਆ ਕੋ ਨਾ ਜਾਣੀ ਕੁਝ ਹੋ ਜਾਂਦਾ ਤੇ ਇਹੇ ਅੰਦੋਲਨ ਦਾ ਕੋਈ ਮੂੰਹ ਸਰ ਕੀ ਆ ਕਿਸੇ ਪਾਸੇ ਤਣ ਪਤਨ ਨਾ ਲੱਗਿਆ ਤਾਂ ਯਾਦ ਰੱਖਿਓ ਪੰਜਾਬ ਦੇ ਵਿੱਚ ਛੱਡੋ ਮੁਲਕ ਦੇ ਵਿੱਚ ਕੋਈ ਦੁਆਰੇ ਉੱਠ ਕੇ ਕੀ ਆ ਖੜਾ ਹੋਣ ਵਾਲਾ ਜੰਮਣਾ ਨਹੀਂ ਨਾ ਕਿਸੇ ਦਾ ਹੌਸਲਾ ਹੋਣਾ ਹੁਣ ਤਾਂ ਸਾਰਿਆਂ ਨੂੰ ਦਿਲ ਖੋਲ੍ਹ ਖੋਲ ਕੇ ਨਾ ਖੜਨਾ ਪੈਣਾ ਇਸ ਅੰਦੋਲਨ ਦੇ ਨਾਲ ਕਿਉਂਕਿ ਮੰਗਾਂ ਉਹੀ ਨੇ ਜਿਹੜੀਆਂ ਪਹਿਲੇ ਅੰਦੋਲਨ ਦੀਆਂ ਸੀ ਤੇ ਜਿਹੜੀਆਂ ਸਾਰੀਆਂ ਜਥੇਬੰਦੀਆਂ ਮੰਗ ਰਹੀਆਂ ਨੇ ਕੋਈ ਵੱਖਰੀ ਮੰਗ ਤਾਂ ਇਹਨਾਂ ਦੀ ਹੈ ਨਹੀਂ ਤੇ ਜਿਹੜੇ ਜੇ ਘਰਾਂ 'ਚ ਬੈਠੇ ਆ ਜਾਂ ਹੋਰ ਜਥੇਬੰਦੀ ਉਹਨਾਂ ਨੂੰ ਵੀ ਦਿਲ ਖੋਲ ਕੇ ਹੁਣ ਜਾ ਕੇ ਨਾਲ ਜਾ ਕੇ ਖੜਨਾ ਪੂ ਵੀ ਭਾਈ ਆਗੇ ਇਤਿਹਾਸ ਯਾਦ ਕਰ ਲੋ ਮਿਸਲਾਂ ਹਰ ਵਿਪਤਾ ਦੇ ਵੇਲੇ ਇਕੱਠੀਆਂ ਹੋ ਕੇ ਲੜਦੀਆਂ ਰਹੀਆਂ ਨੇ ਉਹ ਭਾਵੇਂ ਆਪਸ ਦੇ ਵਿੱਚ ਲੜਦੇ ਰਹੇ ਆ ਤੇ ਤੁਹਾਨੂੰ ਵੀ ਅਖੀਰ ਚ ਇੱਕੋ ਗੱਲ ਕਹਿਣਾ ਬੇਸ਼ੱਕ ਡਰਾਮਾ ਸਮਝ ਕੇ ਕਰ ਲਿਓ ਪਰ ਕੀ ਐ ਇੱਕ ਡੰਗ ਦੀ ਰੋਟੀ ਛੱਡ ਕੇ ਦੇਖ ਲਿਓ ਕਿ 15 ਦਿਨ ਦਾ ਕੈਂਸਰ ਪੇਸ਼ੈਂਟ ਭੁੱਖਾ ਤੇ ਆਇਆ ਜਿਹੜਾ ਬੈਠਾ ਉਹਦੇ ਅੰਦਰ ਕੀ ਐ ਕੀ ਜਜਵਾ ਤੇ ਕੀ ਇਮੋਸ਼ਨਸ ਹੋਣਗੇ ਕੀ ਉਹ ਮਹਿਸੂਸ ਕਰਦਾ ਹੋ ਤੁਸੀਂ ਇੱਕ ਡੰਗ ਦੀ ਰੋਟੀ ਛੱਡ ਕੇ ਤੁਹਾਨੂੰ ਥੋੜਾ ਜਿਹਾ ਸਾਾਸ ਹੋ ਜਾਊਗਾ ਇਸ ਕਰਕੇ ਲੜਿਓ ਲਿਖਿਓ ਬੋਲਿਓ ਜੇ ਇਨਸਾਨ ਹੈਗੇ ਹੋ ਜੇ ਜਾਨਵਰੋਂ ਤਾਂ ਰੱਬ ਰੱਖਾ